ਹੈਲੋ, sat sri akal ji, ਸਵਾਗਤ ਹੈ ਤੁਹਾਡਾ kaler family vlog ਵਿੱਚ। ਤੇ ਲਓ ਜੀ, ਅੱਜ ਦਾ ਜਿਹੜਾ ਵੀਡੀਓ ਤੁਹਾਡੇ ਨਾਮ ਬੋਲੇ ਜਾਣਗੇ ਵੀਡੀਓ ਵਿੱਚ। ਅੱਜ ਤੁਸੀਂ ਸਾਰਿਆਂ ਨੇ ਦੱਸਿਆ ਹਨਾ ਵੀ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਬੋਲਦੇ ਹੋ, ਤੁਸੀਂ ਨਾਮ ਲਿਖੇ, ਠੀਕ ਆ ਜੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੀ ਤੇ ਮੈਂ ਤੁਹਾਨੂੰ ਕਿਹਾ ਸੀਗਾ ਕੱਲ੍ਹ ਵਾਲੇ ਬਲੌਗ 'ਚ ਵੀ ਮੈਂ ਤੁਹਾਡੇ ਸਾਰਿਆਂ ਦੇ ਜਿਹੜੇ ਨਾਮ ਬੋਲੂੰਗੀ, ਤੇ ਨਾਮ ਬਹੁਤ ਜ਼ਿਆਦਾ ਨੇ ਜੀ, ਤਾਂ ਕਰਕੇ ਆਪਾਂ ਫਟਾਫਟ ਜਿਹੜੇ ਤੁਹਾਡੇ ਨਾਮ ਨੇ ਉਹ ਲੈਣੇ ਸ਼ੁਰੂ ਕਰਦੇ ਹਾਂ। ਤੇ ਸ਼ੁਰੂ 'ਚ ਹੀ ਕਹਿ ਦਿੰਦੇ ਜਿਵੇਂ ਨਾਮ ਬਹੁਤ ਜ਼ਿਆਦਾ ਨੇ, ਜੇਕਰ ਕਿਸੇ ਦਾ ਨਾਮ ਲੈਣ ਕਣੀਓ ਰਹਿ ਗਿਆ ਤਾਂ ਉਹ ਇਸ ਵੀਡੀਓ ਤੇ ਕਮੈਂਟ ਕਰ ਦਿਓ, ਠੀਕ ਆ। ਆਪਾਂ ਕੱਲ੍ਹ ਤੁਹਾਡੇ ਨਾਮ ਲੈ ਦਾਂਗੇ, ਕੱਲ੍ਹ ਜਾਂ ਪਰਸੋਂ, ਠੀਕ ਹੈ ਜੀ। ਤੁਹਾਡਾ ਨਾਮ ਲੈਤਾ ਜਾਊਗਾ ਜ਼ਰੂਰ। ਜੇ ਕਿਸੇ ਦਾ ਨਾਮ ਲੈਣ 'ਚ ਕੋਈ ਗਲਤੀ ਹੋ ਗਈ, ਮਿਸਟੇਕ ਹੋ ਗਈ, ਤਾਂ ਪਹਿਲੇ ਮੈਂ ਸੌਰੀ ਬੋਲ ਦਿੰਦੀ ਹਾਂ ਜੀ, ਕਿਉਂਕਿ ਨਾਮ ਬਹੁਤ ਜ਼ਿਆਦੇ ਨੇ ਤਾਂ ਕਰਕੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਨਾਮ ਬੋਲਣੇ। ਨਾਮ ਮੈਂ ਸਾਰੇ ਲਿਖ ਲਏ, ਠੀਕ ਆ ਜੀ। ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਕੁ ਨਾਮ ਨੇ, ਮੈਂ ਲਿਖੀ ਗਈ, ਬਹੁਤ ਜ਼ਿਆਦਾ ਟਾਈਮ ਲੱਗ ਗਿਆ ਮੈਨੂੰ। ਸਾਰਿਆਂ ਦੇ ਨਾਮ ਮੈਂ ਲਿਖ ਲਏ ਨੇ ਤੇ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਜੀਤ ਸਿੰਘ ਦੀ ਆਈਡੀ ਤੋਂ Karamjit Kaur, thank you so much ਭੈਣੇ। ਫਿਰ ਹੈਗੇ ਨੇ ਬਾਠ ਫੈਮਿਲੀ ਤੋਂ ਦੀਦੀ ਇੰਦਰਜੀਤ ਕੌਰ, ਪਿੰਡ ਬੜੀ ਧੂਰੀ ਕੋਲ ਆ ਜੀ, thank you so ਮੱਚ ਦੀਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਫਿਰ Kawaljit Kaur, city Patiala, thank you so much ਬੇਟਾ। ਅਮਨਦੀਪ ਚੌਹਾਨ, ਰਾਮਪੁਰਾ, ਜ਼ਿਲ੍ਹਾ ਬਠਿੰਡਾ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਅੱਗੇ ਹੈਗਾ ਜੀ ਕਰਮਜੀਤ ਕੌਰ, ਧਰਮਪੁਰਾ, ਸ਼ਾਇਦ ਪਤਾ ਨਹੀਂ ਬਰੇਟਾ ਲਿਖਿਆ ਇਹਨਾਂ ਨੇ, ਤੇ thank you so ਮੱਚ ਜੀ। ਜੇ ਕੋਈ ਗਲਤੀ ਰਹਿ ਗਈ ਹੈ ਨਾ ਤਾਂ ਮਾਫ ਕਰਿਓ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। Manpreet Kaur Jagraon, thank you so much ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ। Jasmeen Kaur Grewal Jagraon, thank you so much ਜੀ। Gurmeet Kaur from Sweden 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 ਇਹ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਦੇਸ਼ ਦੇ ਵਿੱਚ ਹੈ ਇਹ ਸਵੀਡਨ ਸ਼ਹਿਰ, ਤੇ thank you so ਮੱਚ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। Kaur Neena vlogs, thank you so much ਜੀ। ਮਨਜੀਤ ਬਰਾਰ ਕੈਨੇਡਾ, ਵਿਨੀ ਪੈਗ, ਪਤਾ ਨਹੀਂ ਪੈਗ, ਇਹ ਮੈਨੂੰ ਇੰਨਾ ਪਤਾ ਨਹੀਂ ਜੀ ਕਿਹੜੇ ਕਿਹੜੇ ਸ਼ਹਿਰ ਨੇ, ਠੀਕ ਹੈ ਜੀ। ਨਾਮ ਲੈਣ ਦੇ ਵਿੱਚ ਹੋ ਗਈ ਗਲਤੀ ਤਾਂ ਮਾਫ ਕਰਿਓ। ਮਨਜੀਤ ਬਰਾਰ ਕੈਨੇਡਾ, ਠੀਕ ਹੈ ਜੀ, thank you so ਮੱਚ ਭੈਣੇ। Ranjit Kaur Deol Canada B C, ਠੀਕ ਹੈ ਜੀ। ਤੇ Parvinder Kaur Kurukshetra Haryana, thank you so much ਜੀ। Kuldeep Kairon Tarn Taran, thank you so much dear, ਬਹੁਤ ਬਹੁਤ ਧੰਨਵਾਦ ਤੁਹਾਡਾ। Rajveer Dhillon Khiva Khurd, thank you so much ਜੀ। Ranjit Kaur from U S A, thank you so much ਦੀਦੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਸਪ੍ਰੀਤ ਕੌਰ ਦੋਰਾਹਾ ਤੋਂ, thank you so ਮੱਚ ਜੀ। ਤੇ ਸਿਰਸਾ ਹਰਿਆਣਾ ਤੋਂ ਨੇ ਇਹ, ਠੀਕ ਆ ਜੀ। ਤੇ ਦੋਰਾਹਾ ਇੱਧਰ ਹੀ ਪੈਂਦਾ ਹੋਣਾ, ਮੈਨੂੰ ਇਹ ਪਤਾ ਨਹੀਂ ਜੀ ਕਿੱਥੇ ਆ ਪਿੰਡ ਸ਼ਹਿਰ ਹਨਾ। ਤੇ Dhillon home kitchen and vlogs, thank you so much ਦੀਦੀ। ਇਹ ਹੈਗੇ ਨੇ ਪੱਖੋਵਾਲ ਲੁਧਿਆਣਾ ਤੋਂ, thank you so much ਜੀ। ਸੇਵਕ ਸਿੰਘ ਕਪੂਰਥਲਾ ਤੋਂ, thank you so much ਵੀਰ ਜੀ। ਹਰਸਿਮਰਨ ਸਿੰਘ ਦੋਰਾਹਾ ਤੋਂ, thank you so much ਜੀ। Jas Brar boutique Moga, thank you so much ਜੀ। ਤੇ ਲਓ ਜੀ, ਨਿੱਕ ਪੇਜ ਦੇ ਨਾਮ ਜਿਹੜੇ ਹੋ ਗਏ ਨੇ, ਆਪਾਂ ਦੂਸਰਾ ਪੇਜ ਆ ਜਿਹੜਾ ਸਟਾਰਟ ਕਰਦੇ ਆ। ਬਾਰ-ਬਾਰ ਕਹਿੰਦੇ ਆ, ਜੇ ਵੀ ਕੋਈ ਕਿਸੇ ਦਾ ਨਾਮ ਲੈਣ ਦੇ ਵਿੱਚ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ ਜੀ। ਠੀਕ ਆ ਜੀ। Preet Sidhu Sandhu Sandhu from Canada, thank you so much ਜੀ। ਕਿਰਨਦੀਪ ਪੰਜਾਬੀ ਫੈਮਿਲੀ ਪਿੰਡ ਪੜੌਦੀ ਸ਼ਹਿਰ ਸਮਰਾਲੇ ਤੋਂ, thank you so much ਜੀ। Prabh Kaur Moga, thank you so much ਜੀ। ਜਸਵੀਰ ਧਾਲੀਵਾਲ ਬਿਗੜਵਾਲ ਸੁਨਾਮ ਤੋਂ, thank you so much ਜੀ। ਇਹ ਆਪਣੇ ਕੋਲ ਹੀ ਆ ਗਿਆ ਸੁਨਾਮ ਤਾਂ। ਤੇ ਮਨਪ੍ਰੀਤ ਕਲੇਰ ਪਿੰਡ Kanjhla, thank you so much ਜੀ। ਇਹ ਵੀ ਦੱਸ ਦਿਓ ਮੈਂ ਤੁਹਾਡੀ ਕੀ ਲੱਗਦੀ ਹਾਂ ਤੇ ਤੁਸੀਂ ਮੇਰੇ ਕੀ ਲੱਗਦੇ ਹੋ, ਜਾਣਦੇ ਹੋ, ਜਰੂਰ ਦੱਸਿਓ। ਠੀਕ ਆ ਜੀ। ਕਲੇਰੇ ਤਾਂ ਆਪਣੀ ਸਾਡੀ ਸਰਨੇਮ ਚੋਂ ਆ ਗਏ। ਮਨਪ੍ਰੀਤ ਕੌਰ ਕਾਂਜਲਾ, ਠੀਕ ਆ ਜੀ, ਮੇਰੇ ਪਿੰਡ ਤੋਂ ਨੇ, ਕਾਂਜਲਾ ਪਿੰਡ ਤੋਂ। Thank you so ਮੱਚ, ਬਹੁਤ ਬਹੁਤ ਧੰਨਵਾਦ। ਠੀਕ ਆ ਜੀ। ਤੇ ਇੱਕ ਹੈਗੇ ਨੇ ਪ੍ਰਦੀਪ ਗਿੱਲ ਜਲੰਧਰ ਤੋਂ, thank you so ਮੱਚ ਜੀ। ਹੈਪੀ ਮਾਨ ਪਿੰਡ ਕੋਟਦੁੰਨਾ ਜ਼ਿਲ੍ਹਾ ਬਰਨਾਲਾ ਤੋਂ, thank you so ਮੱਚ ਦੀਦੀ ਜੀ। ਇਹ ਦੀਦੀ ਬਹੁਤ ਵਧੀਆ ਨੇ, ਡੇਲੀ ਕਮੈਂਟ ਕਰਦੇ ਨੇ ਹਰ ਵੀਡੀਓ ਤੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੁਰਜੀਤ ਸੰਧੂ ਹੁਸ਼ਿਆਰਪੁਰ ਤੋਂ, thank you so ਮੱਚ ਜੀ। ਇੰਦਰਜੀਤ ਮਾਨ, ਇੰਦਰਜੀਤ ਤਲਵੰਡੀ ਸਾਬੋ ਤੋਂ ਜੀ, thank you so ਮੱਚ ਜੀ। ਜਸਵੀਰ ਕੌਰ ਚਮਕੌਰ ਸਾਹਿਬ ਤੋਂ, thank you so ਮੱਚ ਜੀ। ਮਨਪ੍ਰੀਤ ਕੌਰ ਪਿੰਡ ਡੂਮ ਡੂਮਸੇੜੀ ਡੂਮਸ਼ੇੜੀ ਰੂਪਨਗਰ ਤੋਂ, thank you so ਮੱਚ ਜੀ। ਅਮਨਦੀਪ ਕੌਰ ਪਟਿਆਲਾ ਤੋਂ, thank you so ਮੱਚ ਜੀ। ਅਬਨੀਤ ਭੁੱਲਰ ਬਠਿੰਡਾ ਤੋਂ, thank you so ਮੱਚ ਜੀ। ਗੁਰਲਾਲ, ਇਹ ਪਤਾ ਨਹੀਂ ਜੀ ਕਿੱਥੇ ਕਿੱਥੋਂ ਨੇ, ਇਹ ਮੈਂ ਸ਼ਾਇਦ ਨਾਮ ਲਿਖਣਾ ਭੁੱਲ ਗਈ ਪਿੰਡ ਦਾ ਉਹਨਾਂ ਦਾ। Gurlal, thank you so much ਜੀ। ਗੁਰਲਾਲ ਸਿੰਘ ਸਿੰਘ ਆ ਜਾਂ ਕੁਛ ਵੀ ਉਹਨਾਂ ਦਾ, Gurlal. Kulwinder Gill, thank you so much ਜੀ। ਸੁਖਜੀਤ ਕੌਰ ਢਿੱਲੋਂ ਕੁਲ ਕੁਲਾਰ ਤੋਂ, thank you so ਮੱਚ ਜੀ। ਰਾਜਵੰਤ ਬਰਾਰ ਜ਼ਿਲ੍ਹਾ ਮੋਗਾ ਤੋਂ, thank you so ਮੱਚ ਜੀ। ਦੀਪਕ ਸ਼ਰਮਾ ਹੁਸ਼ਿਆਰਪੁਰ ਤੋਂ, thank you so ਮੱਚ ਜੀ। ਜਗਤਾਰ ਬਰਾਰ, ਅਸੀਂ ਉਹ ਕਹਿੰਦੇ ਸੀਗੇ ਵੀ ਭੈਣੇ ਬਾਘਾ ਪੁਰਾਣਾ ਤੋਂ ਆ, ਠੀਕ ਹੈ ਜੀ, ਤੇ ਇਹ ਬਾਘਾ ਪੁਰਾਣਾ ਤੋਂ ਨੇ, thank you so ਮੱਚ ਜੀ। ਸੁਖਦੀਪ ਕੌਰ ਮੋਰਿੰਡਾ ਰੂਪਨਗਰ ਤੋਂ ਨੇ ਜੀ ਇਹ, thank you so much ਜੀ। ਮਨਿੰਦਰ ਸ਼ਹਿਰ Samana, thank you so much ਜੀ। ਅਨਮੋਲ ਸਰਾਉ, ਜ਼ਿਲ੍ਹਾ ਰੋਪੜ, thank you so much ਜੀ। ਰਜਿੰਦਰ ਸਿੰਘ ਅੰਬਾਲਾ ਹਰਿਆਣਾ ਤੋਂ, thank you so much ਜੀ। ਮਨਜੀਤ ਕੌਰ ਜਲੰਧਰ ਤੋਂ, thank you so much ਜੀ। ਪਰਮਜੀਤ ਕੌਰ ਢਿੱਲੋਂ ਅੰਮ੍ਰਿਤਸਰ ਤੋਂ, thank you so much ਜੀ। ਬਲਜੀਤ ਕੌਰ ਔਲਖ ਲੁਧਿਆਣਾ ਤੋਂ, thank you so much ਜੀ। ਔਜਲਾ, ਇਹ ਹੈਗੇ ਨੇ ਜੀ ਕੋਲਕਾਤਾ ਤੋਂ, thank you so much ਜੀ। ਸ਼ਾਇਦ ਇਹਨਾਂ ਦਾ ਪੂਰਾ ਨਾਮ ਮੈਂ ਨਹੀਂ ਲਿਖਿਆ, ਠੀਕ ਹੈ ਜੀ। ਕਈ ਵਾਰ ਮੈਨੂੰ ਕਈ ਸਮਝ ਆ ਗਏ ਨੇਮ, ਕਈ ਨਹੀਂ ਆਏ, ਹੈ ਨਾ। ਗਲਤੀ ਹੋ ਗਈ ਤਾਂ ਆਪਾਂ ਦੁਬਾਰਾ ਲੈ ਲਾਂਗੇ, ਦੱਸ ਦਿਓ ਤੁਸੀਂ, ਠੀਕ ਹੈ ਜੀ। ਗੁਰਪ੍ਰੀਤ ਕੌਰ ਮੋਹਾਲੀ ਤੋਂ, thank you so much ਜੀ। ਅਮਨ ਸਾਹਨੀ ਫਾਜ਼ਿਲਕਾ ਤੋਂ, thank you so much ਜੀ। ਗੁਰਜੋਤ ਖੈਰਾ ਬਹਾਦਰਪੁਰ ਸੰਗਰੂਰ ਤੋਂ, thank you so much ਜੀ। ਜਤਿੰਦਰ ਕੌਰ ਪਾਤੜਾਂ ਤੋਂ, thank you so much ਜੀ। ਹਰਜੀਤ ਸਿੰਘ ਮਾਲੇਰਕੋਟਲਾ ਤੋਂ, thank you so much ਜੀ। ਸਿਮਰਨ ਮਾਨਸਾ ਤੋਂ, thank you so much ਜੀ। ਰਸ਼ਮੀਤ ਧਾਲੀਵਾਲ, ਇਹਨਾਂ ਨੇ ਪੁੱਛਿਆ ਸੀ ਵੀ ਤੁਹਾਡੀ ਲਵ ਮੈਰਿਜ ਹੋਈ ਆ, ਕਹਿੰਦੇ ਵੀ ਇਹਨਾਂ ਨੇ ਪੁੱਛਿਆ ਸੀ ਵੀ ਇਹਨਾਂ ਨੇ ਪੁੱਛਿਆ ਸੀਗਾ, ਤਾਂ ਹੀ ਮੈਂ ਉਹ ਸਪੈਸ਼ਲ ਵੀਡੀਓ ਬਣਾਈ ਸੀ, ਇਹਨਾਂ ਨੇ ਪੁੱਛਿਆ ਸੀਗਾ, ਠੀਕ ਆ ਜੀ। ਰੋਸ਼ਨ ਢਿੱਲੋਂ ਮਰੇਲਕੋਟਲਾ ਤੋਂ, ਠੀਕ ਆ ਜੀ, thank you so much. Gurpreet Kaur, Gurpreet Kaur, thank you so much ਜੀ। ਦਲਜੀਤ ਕੌਰ ਖੱਟਰਾ ਭਾਦਸੋਂ ਤੋਂ, thank you so much ਜੀ। ਸਿਮਰਨ ਬਾਠ ਪਿੰਡ ਕਲਿਆਣ ਨੇੜੇ ਰਾਏਕੋਟ, thank you so much ਜੀ। ਕੁਲਦੀਪ ਕੌਰ ਮੁੱਲਾਪੁਰ ਦਾਖਾ ਤੋਂ, thank you so much ਜੀ। ਲਵਨੀਸ਼ ਸਿੱਧੂ ਬਠਿੰਡਾ ਤੋਂ, thank you so much ਜੀ। ਤੇ ਆਪਾਂ ਅੱਗੇ ਦੇਖੀਏ ਹੋਰ ਨੇਮ ਕਿ ਤਿੰਨਾਂ ਦੀ ਹੋ ਗਏ। ਇੱਕ ਮਿੰਟ ਜੀ। ਲਓ ਜੀ, ਆਖਰੀ ਨੇਮ ਆ, ਲਾਸਟ ਨੇਮ ਮਹੀਨ ਮਹੀਨ ਮੁਵਾਸਰ ਮੁਵਾਸਰ, ਠੀਕ ਹੈ ਜੀ, ਸ਼ਾਇਦ ਸਹੀ ਨਾਮ ਲਿਆ ਮੈਂ, ਦੱਸ ਦਿਓ ਤੁਸੀਂ। ਤੇ ਇਹ ਹੈਗੇ ਨੇ ਇਸਲਾਮਾਬਾਦ ਪਾਕਿਸਤਾਨ ਤੋਂ, thank you so much ਜੀ। ਤੁਸੀਂ ਘਰ ਦੀਆਂ ਵਧਾਈਆਂ ਵੀ ਦਿੱਤੀਆਂ ਸੀਗੀਆਂ ਤੇ ਬਹੁਤ ਬਹੁਤ ਧੰਨਵਾਦ ਆਪਕਾ।
ਹਾਂ ਜਾਇਆ।
ਤੇ आपने बहुत अच्छा कमेंट किया, मैंने पढ़ा दो बार।
ਕਿਆ ਕੀ ਕਹਿੰਦਾ?
आपने आ, घर के लिए हमारा जो घर बन रहा है इसकी मुबारकबाद भी हमें दी थी और आपने पूछा था आपने पूछा था एक मिनट रुको जी, ते पूछा था कि इस कमरे में आपको आप सभी को नींद आ जाती है।
ਜਿਹੜਾ ਕਹਿੰਦੇ ਸੀਨ ਵਾਲੀਆਂ ਭਾਲਦੇ ਨੇ ਮੁਫਤ ਵਾਲੀਆਂ। ਉਹ ਕਹਿੰਦਾ ਤੂੰ ਆਇਆ ਵੀ ਗੱਡੀ ਲੈ ਆ। ਮੈਂ ਮੇਰੀ ਗੱਡੀ ਵੱਡੀ ਆ। ਮੈਂ ਮੇਰੀ ਗੱਡੀ ਪੁੱਠੀ ਆ ਗਈ। ਮੈਂ ਕਿਹਾ ਗੱਡੀ ਛੋਟੀ ਘਈ ਖੜਾ ਸਾਥੀ ਉੱਥੇ।
हाँ जी, हम सभी को इस कमरे में नींद आ जाती है और बहुत अच्छे से नींद आती है, क्योंकि जो अपने घर में सुकून होता है ना वो कहीं नहीं मिलता, चाहे छोटा हो चाहे बड़ा हो।
ਮੈਂ ਕਿਹਾ ਕਾਫੀ ਭਾਈ ਜੀ ਉਹ ਹੈ ਜੀ।
क्योंकि <clears throat> पता है क्या हुआ, वैसे तो हम कहीं और भी किराए पे रह लेते, हमारा खुद का एक घर और है, वो इस घर से थोड़ा दूर पड़ता है ना। हमने सोचा आ, कि यहाँ पे ही अप, हम अपनी सेटिंग कर लेते हैं रहने के लिए। ते काफ़ी लंबा चौड़ा शेड है जी। ते यहाँ पे हमने आ, अपनी जो आ, सेटिंग कर ली रहने के लिए। एक तो वो घर हमारा दूर पड़ता था, आने जाने की बहुत ज़्यादा दिक्कत हो जाती फिर, क्योंकि चार बार तो मिस्त्रियों को चाय पानी देना पड़ता है, है ना। तो फिर देखना भी पड़ता है अपना कैसे काम हो रहा है, क्योंकि आ, बहुत खुशी होती है जब अब हम अपने घर को बनता हुआ देखते हैं, है ना। एक एक ईंट लगती है तो हम देखते हैं, बहुत ज़्यादा खुशी होती है, क्योंकि घर बनाना ज़िंदगी में, अपनी ज़िंदगी में घर है जो एक बार बनता है ना। तो बस इसलिए हमने अपने रहने की सेटिंग <laughs> जहाँ पे की है। तो बहुत अच्छे से नींद आती है सभी को, आ, सब परिवार को, फैमिली मेम्बर्स को बहुत अच्छे से जहाँ पे नींद आ जाती है। भाई साहब, जहाँ आप बहन हो, भाई साहब हो, तो आपने बहुत अच्छा कमेंट किया, पूछा, आपका तहे दिल से बहुत बहुत धन्यवाद। तो मुझे इतनी खुशी हुई कि आप मुझे पाकिस्तान से देख रहे हो। सभी के कमेंट्स आए और मैंने रीड भी किए, तब मुझे बहुत खुशी हुई कि इतनी इतनी दूर से पाकिस्तान से भी मुझे देख रहे हैं, मुझे बहुत खुशी हुई सच में। आपका तहे दिलों धन्यवाद है। <clears throat> ठीक है, इतनी ज़्यादा हिंदी तो मुझे आती नहीं है, पर आप बताना, क्योंकि आपने कमेंट जो है ना वो हिंदी में किए हैं, तो बताना आप आ, कि मैंने हिंदी अच्छे से बोली है ना, तो बताना ज़रूर, ठीक है जी। तो ਸਾਰਿਆਂ ਦੇ ਜਿਹੜੇ ਸੀਗੇ ਆਪਾਂ ਕਮੈਂਟ ਤੇ ਉਹ ਦੇ ਦਿੱਤੇ। ਤੇ ਥੋੜੀ ਜਿਹੀ ਹਿੰਦੀ, ਮੈਨੂੰ ਹਿੰਦੀ ਬੋਲਣੀ ਬਹੁਤ ਵਧੀਆ ਲੱਗਦੀ ਹੈਗੀ। ਮੇਰਾ ਮਨ ਕਰਦਾ ਹੁੰਦਾ ਵੀ ਕਦੇ ਕਦੇ ਮੈਂ ਬਲੌਗ ਆ ਜਿਹੜਾ ਹਿੰਦੀ ਦੇ ਵਿੱਚ ਬਣਾਵਾਂ, ਪਰ ਫਿਰ ਮੈਨੂੰ ਇਹ ਹੋ ਜਾਂਦਾ ਵੀ ਆਪਾਂ ਹਨਾ ਵੀ ਚਲੋ ਤੁਸੀਂ ਉਹ ਕਰੋਗੇ ਹਨਾ ਵੀ ਹਿੰਦੀ ਬੋਲਦੀ ਐ, ਪਰ ਮੇਰਾ ਬਹੁਤ, ਮੈਨੂੰ ਹਿੰਦੀ ਬੋਲਣੀ, ਹਿੰਦੀ ਲਿਖਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ। ਮੈਨੂੰ ਹਿੰਦੀ ਦੀ ਰਾਈਟਿੰਗ ਵੀ ਬਹੁਤ ਵਧੀਆ ਲੱਗਦੀ ਸੀ ਉਸ ਟਾਈਮ ਜਦੋਂ ਮੈਂ ਪੜ੍ਹਦੀ ਹੁੰਦੀ ਸੀ। ਮੈਨੂੰ ਸਭ ਤੋਂ ਵਧੀਆ ਹਿੰਦੀ ਦੀ ਰਾਈਟਿੰਗ ਲੱਗਦੀ ਹੁੰਦੀ ਸੀ, ਕਿਉਂਕਿ ਉਹ ਬਹੁਤ ਸੋਹਣੀ ਲਿਖਾਈ ਹੋ ਜਾਂਦੀ ਸੀ ਉਹਦੀ। ਤੇ ਹਿੰਦੀ ਬੋਲਣੀ ਤਾਂ ਮੈਨੂੰ ਬਹੁਤ ਵਧੀਆ ਲੱਗਦੀ ਹੈ ਹਨਾ। ਤੇ ਬਾਕੀ ਹਿੰਦੀਆਂ ਦੇ ਬਲੌਗ ਸੋਹਣੇ ਹੁੰਦੇ ਨੇ ਕਿਉਂਕਿ ਹਿੰਦੀ ਬੋਲਦੇ ਨੇ। ਹਿੰਦੀ ਬੋਲ ਮਤਲਬ ਇੱਕ ਬੋਲੀ ਬਹੁਤ ਵਧੀਆ ਬੋਲੀ ਹੈਗੀ ਹੈ ਨਾ। ਤੇ ਚਲੋ ਜੀ, ਸਾਰਿਆਂ ਦੇ ਨਾਮ ਲੈ ਲਏ, ਪਰ ਜਿਨ੍ਹਾਂ ਦੇ ਨਾਮ ਇਹਦੇ ਵਿੱਚੋਂ ਰਹਿ ਗਏ, ਠੀਕ ਆ ਜੀ, ਉਹ ਮੈਂ ਜ਼ਰੂਰ ਲੈਣ ਦੀ ਕੋਸ਼ਿਸ਼ ਕਰੂੰਗੀ। ਆਪਾਂ ਕੱਲ ਵਾਲੇ ਜਾਂ ਫਿਰ ਅਗਲੇ ਨੈਕਸਟ ਬਲੌਗ ਦੇ ਵਿੱਚ ਸਾਰਿਆਂ ਦੇ ਨਾਮ ਲੈ ਲਵਾਂਗੇ। ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਵਿੱਚੋਂ ਕਿੰਨੇ ਕੁ ਨਾਮ ਲਿਖੇ ਗਏ, ਕਿਉਂਕਿ ਵਿੱਚ ਵਿੱਚ ਦੀ ਫਿਰ ਮੈਨੂੰ ਮਿਸਤਰੀਆਂ ਕਨੀ ਵੀ ਹੋਣਾ ਪੈਂਦਾ ਸੀ, ਸ਼ਾਇਦ ਦੋ ਚਾਰ ਕਮੈਂਟ ਛੁੱਟ ਗਏ ਇਹਦੇ ਵਿੱਚੋਂ ਮੈਨੂੰ ਲੱਗਦਾ, ਠੀਕ ਆ। ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਹੈ ਵੀ ਸਾਰੇ ਕਮੈਂਟ ਸੀ ਜਿਹੜੇ, ਪਰ ਜਿਹੜੇ ਮੇਰੇ ਇਸ ਵਾਲੇ ਤੁਸੀਂ ਕਿਹਾ ਸੀ ਸ਼ੋਰ, ਮੈਂ ਦੇਖਦੀ ਹਾਂ, ਮੈਂ ਉਹ ਵੀ ਹੁਣ ਲੈਣੀ ਆ ਨਾਮ, ਫਿਰ ਭੈਣ ਕਹਿਣਗੇ ਵੀ ਮੇਰੇ ਬੱਚਿਆਂ ਦਾ ਨਾਮ ਨਹੀਂ ਬੋਲੇ। ਇੱਕ ਮਿੰਟ, ਦੋ ਤਿੰਨ ਨੇਮ ਰਹਿ ਗਏ ਸੀਗੇ, ਸਿਮਰਨ ਜੀਤ ਹੰਡਿਆਇਆ, ਠੀਕ ਆ ਜੀ, ਹੰਡਿਆਏ ਤੋਂ thank you so ਮੱਚ ਜੀ। ਤੇ ਇੱਕ ਹੈਗੇ ਨੇ ਪ੍ਰਦੀਪ ਗਿੱਲਾਂ ਤੋਂ, ਪ੍ਰਦੀਪ ਗਿੱਲਾਂ ਤੋਂ ਨੇ ਜੀ ਇਹ। ਤੇ ਇਹਨਾਂ ਨੇ ਕਿਹਾ ਸੀ ਨਕੋਦਰ ਕੋਲ ਮੇਰੀ ਮਤਲਬ ਬੇਟੀ ਆ, ਕਹਿੰਦੇ ਉਹਨਾਂ ਦੇ ਨਾਮ ਲਿਓ ਤੁਸੀਂ, ਠੀਕ ਆ ਜੀ। ਮਤਲਬ ਨਕੋਦਰ ਕੋਲ ਨੇ ਗਿੱਲਾਂ ਸ਼ਾਇਦ, ਹਨਾ, ਨਕੋਦਰ ਕੋਲ ਹੀ ਨੇ ਗਿੱਲਾਂ, ਮੈਨੂੰ ਇਹ ਪਤਾ ਨਹੀਂ ਜੀ, ਉਹਨਾਂ ਨੇ ਲਿਖਿਆ ਨਕੋਦਰ ਕੋਲ ਗਿੱਲਾਂ ਤੋਂ ਅਸੀਂ, ਠੀਕ ਆ ਜੀ। ਉਹ ਕਹਿੰਦੇ ਮੇਰੀ ਬੇਟੀ ਦਾ ਨਾਮ ਲਿਓ ਤੇ ਬੇਟੇ ਦਾ, ਬੇਟੀ ਦਾ ਨਾਮ ਹੈਗਾ ਜੀ ਉਹਨਾਂ ਦੀ ਦਾ ਗੁਰਨਿਮਰਤ ਕੌਰ, ਠੀਕ ਆ ਜੀ। ਗੋਡ ਬਲੈਸ you ਬੇਟਾ। ਤੇ ਬੇਟੇ ਦਾ ਨਾਮ ਹੈਗਾ ਉਹਨਾਂ ਦਾ Armandeep Singh Gill. God bless you ਬੇਟਾ, ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ਣ। Thank you so ਮੱਚ ਭੈਣੇ ਕਮੈਂਟ ਕਰਨ ਲਈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਜੇ ਕਿਸੇ ਦਾ ਵੀ ਨਾਮ ਬੋਲਣ ਤੋਂ ਰਹਿ ਗਿਆ, ਕੋਈ ਨਾ ਜੀ, ਤੁਸੀਂ ਇਸ ਵੀਡੀਓ ਵਿੱਚ ਨਾਮ ਬੋਲ ਦਿਓ, ਮੈਂ ਸਾਰਿਆਂ ਦੇ ਨਾਮ ਲਿਖ ਕੇ ਫਿਰ ਤੁਹਾਡੇ ਨਾਮ ਬੋਲ ਦੂੰਗੀ, ਠੀਕ ਆ ਜੀ। ਤੇ ਬਾਕੀ ਮੈਂ ਕੀ ਕਹਿੰਦੀ ਸੀ, ਭੁੱਲ ਗਈ, ਭੁੱਲ ਜਾਂਦੀ ਹਾਂ। ਤੇ ਠੀਕ ਆ ਜੀ, ਬਾਕੀ ਦੱਸਿਓ ਤੁਹਾਨੂੰ ਮੇਰੀ ਹਿੰਦੀ ਬੋਲੀ ਕਿਸ ਤਰ੍ਹਾਂ ਲੱਗੀ, ਠੀਕ ਆ ਜੀ। ਥੋੜੀ ਜਿਹੀ ਮੈਂ ਕੋਸ਼ਿਸ਼ ਕੀਤੀ ਹੈ ਕਿਉਂਕਿ ਮੇਰਾ ਮਨ ਕਰ ਰਿਹਾ ਸੀ, ਉਹਨਾਂ ਦਾ ਭਰਾ ਦਾ ਜਿਹੜਾ ਕਮੈਂਟ ਸੀਗਾ ਉਹ ਹਿੰਦੀ 'ਚ ਸੀਗਾ, ਤੇ ਸੋ ਮੈਨੂੰ ਮੌਕਾ ਵੀ ਮਿਲ ਗਿਆ ਹਿੰਦੀ ਬੋਲਣ ਦਾ ਤੇ ਮੈਨੂੰ ਮਜ਼ਾ ਆਇਆ ਹਿੰਦੀ ਬੋਲ ਕੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਮਜ਼ਾ ਆਇਆ ਮੇਰੀ ਹਿੰਦੀ ਸੁਣ ਕੇ, ਠੀਕ ਆ ਜੀ। ਮਿਲਦੇ ਹਾਂ ਫਿਰ ਆਪਾਂ ਕੱਲ ਵਾਲੇ ਬਲੌਗ ਵਿੱਚ। ਤੇ ਦੁਬਾਰਾ ਫਿਰ ਮਾਫੀ ਚਾਹੁੰਦੀ ਹਾਂ ਕਿਸੇ ਦਾ ਨਾਮ ਰਹਿ ਗਿਆ ਬੋਲਣ ਤੋਂ, ਤੇ ਆਪਾਂ ਕੱਲ ਵਾਲੇ ਬਲੌਗ 'ਚ ਜ਼ਰੂਰ ਬੋਲ ਦਾਂਗੇ ਜਾਂ ਨੈਕਸਟ ਬਲੌਗ ਦੇ ਵਿੱਚ ਬੋਲ ਦਾਂਗੇ, ਇਦੋਂ ਨੈਕਸਟ ਦੇ ਵਿੱਚ, ਠੀਕ ਆ ਜੀ। ਅਗਲੇ ਦਿਨ ਜਦੋਂ ਵੀ ਮੈਨੂੰ ਟਾਈਮ ਮਿਲਿਆ, ਠੀਕ ਆ ਜੀ, ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਮ ਬੋਲ ਦੂੰਗੀ। ਤੇ ਮਿਲਦੇ ਆਪਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਦੇ ਲਈ sat sri akal। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.